ਇਹ ਕਿੰਨੀ ਕਿਤੇ ਪਜੋਆ ਖੇਡਦੇ ਸੀ 2021 ਤੋਂ ਕਿੰਨਾ ਕ ਨੁਕਸਾਨ ਹੋ ਗਿਆ ਪੈਸੇ ਦਾ 1.5 ਕਰੋੜ ਰੁਪਇਆ ਪੈਨਸ਼ਨ ਆਉਂਦੀ ਸੀ ਤੁਹਾਡੀ ਪੈਨਸ਼ਨ ਪਹਿਲੀ ਆਈ ਹੈ ਕਿੰਨੀ ਪੈਨਸ਼ਨ ਆਉਂਦੀ ਸੀ 20000 ਰੁਪਇਆ ਅੱਛਾ ਤੇ ਸਿਵਲ ਹਸਪਤਾਲ ਕਿਉਂ ਦਾਖਲ ਹੋਣਾ ਪਿਆ ਤੁਹਾਨੂੰ ਦੇ ਮੇਰੇ ਮਾਦਰ ਫਾਦਰ ਪੈਸੇ ਦਾ ਬਚਾਅ ਕਰਨ ਦੇ ਲਈ ਵੀ ਮੈਂ ਤੇ ਪੈਸੇ ਮੰਗਣਗੇ ਮੈਂ ਪੈਸੇ ਜੂਏ ਦੇ ਵਿੱਚ ਹਾਰ ਗਿਆ ਸੀਗਾ ਕਿੰਨੇ ਜਣੇ ਇਨਵੋਲਵ ਸੀਗੇ ਕਿਸੇ ਇਸ ਸਾਰੀ ਕਹਾਣੀ ਜਿਹੜੀ ਬਣਾਈ ਹੋਈ ਹੈ ਮੈਂ ਕਰ ਲਈ ਸੀ ਕਰ ਲਈ ਸੀ ਉਹ ਤਾਂ ਉਸਦੀ ਦੂਆ ਨਾ ਹੈ ਕੋਈ ਫਾਇਦਾ ਹੈ ਤੁਸੀਂ ਸਵਾਲ ਕਰਨ ਦੀ ਕੋਈ ਫਾਇਦਾ ਨਹੀਂ ਹੈ ਬਹੁਤ ਪਛਤਾਵਾ ਹੈ ਕੱਲ ਮਿਤੀ 20 6 2025 ਨੂੰ ਐਸ ਐਚਓ ਮੈਡਮ ਜਸਵਿੰਦਰ ਐਸ ਐਚਓ ਕੋਟਫੱਤਾ ਇਹਨਾਂ ਨੂੰ ਇੱਕ ਇਤਰਾ ਮਿਲੀ ਕਿ ਅਵਤਾਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ ਵਾਸੀ ਪਿੰਡ ਕੋਟਲੀ ਖਰਦ ਥਾਣਾ ਮੌਰ ਜ਼ਿਲ੍ਹਾ ਬਠਿੰਡਾ ਉਹ ਬਠਿੰਡੇ ਤੋਂ ਆਈਡੀ ਐਫਸੀ ਬੈਂਕ ਵਿੱਚੋਂ ਆਪਣੇ ਖਾਤੇ ਵਿੱਚੋਂ 15 ਲੱਖ ਰੁਪਇਆ ਕਢਵਾ ਕੇ ਤੇ ਆਪਣੇ ਮੋਟਰਸਾਈਕਲ ਤੇ ਉਹ ਆਪਣੇ ਪਿੰਡ ਕੋਟਲੀ ਖੁਰਦ ਤੇ ਜਾ ਰਿਹਾ ਸੀ ਰਸਤੇ ਵਿੱਚ ਕੋਟ ਸ਼ਮੀਰ ਤੋਂ ਉਹਨੂੰ ਇੱਕ ਲੜਕੀ ਨੇ ਤੇ ਇੱਕ ਲੜਕੇ ਨੇ ਕੋਈ 35 ਤੇ ਇੱਕ 32 ਸਾਲ ਦੀ ਲੜਕੀ ਸੀ ਉਹਨਾਂ ਨੇ ਲਿਫਟ ਲਈ ਹੈ ਤੇ ਉਹਦੇ ਕਾਲੇ ਰੰਗ ਦੇ ਬੈਗ ਵਿੱਚ ਜਿਹੜਾ ਹੈਗਾ ਉਹਦੀ 15 ਲੱਖ ਰੁਪਏ ਦੀ ਰਕਮ ਸੀ ਗਹਿਰੀ ਭਾਗੀ ਗਹਿਰੀ ਬਾਰਾ ਸਿੰਘ ਪਿੰਡ ਦੇ ਨੇੜੇ ਜਾ ਕੇ ਉਦੇ ਪਿੱਛੇ ਉਹਨੂੰ ਪਿਸਤਨ ਲਾ ਕੇ ਮੋਟਰਸਾਈਕਲ ਨੂੰ ਰੋਕ ਕੇ ਤੇ ਉਹ ਜਿਹੜਾ ਉਹਨੂੰ ਰੋਕ ਕੇ ਤੇ ਉਸ ਤੋਂ 15 ਲੱਖ ਰੁਪਇਆ ਤੇ ਉਹਦਾ ਮੋਬਾਈਲ ਵੀ ਖੋ ਕੇ ਲੈ ਗਏ। ਉਦੇ ਸੰਬੰਧ ਅਸੀਂ ਥਾਣਾ ਕੋਟਫੱਤਾ ਵਿੱਚ ਮੁਕੱਦਮਾ ਲੁੱਟਖੋ ਕਰਨ ਦੇ ਸੰਬੰਧ ਵਿੱਚ ਅਸੀਂ ਕੱਲ ਮਿਤੀ 26 2025 ਨੂੰ ਦਰਜ ਕੀਤਾ ਸੀ ਅਨਨੋਨ ਅਣਪਛਾਤੇ ਇੱਕ ਲੜਕੀ ਤੇ ਲੜਕੇ ਦੇ ਖਿਲਾਫ। ਉਦੇ ਸੰਬੰਧ ਵਿੱਚ ਤਫ਼ਤੀਸ਼ ਨੰਗਾਈ ਨਾਲ ਕੀਤੀ ਗਈ ਤਾਂ ਪਾਇਆ ਗਿਆ IDFC ਬੈਂਕ ਤੋਂ ਲਿਆ ਗਿਆ ਰਿਕਾਰਡ ਇਹ ਜੋ ਅਵਤਾਰ ਸਿੰਘ ਫੌਜੀ ਹੈ ਇਹ ਮਿਤੀ 30 4 2025 ਨੂੰ ਹੌਲਦਾਰ ਪਹੁੰਚੋ ਪੈਨਸ਼ਨ ਆਇਆ ਤੇ ਤਫ਼ਤੀਸ਼ ਦਰਾਂ ਨੇ ਪਾਇਆ ਗਿਆ ਕਿ ਨਾ ਹੀ ਤਾਂ ਇਹ ਬਠਿੰਡੇ ਆਉਣਾ ਪਾਇਆ ਗਿਆ ਨਾ ਹੀ ਇਹਦੇ ਖਾਤੇ ਵਿੱਚ IDFC ਬੈਂਕ ਦਾ ਜਿਹੜਾ ਖਾਤਾ ਹੈਗਾ ਉਹਦੇ ਸਿਰਫ 3 ਰੁਪਏ 10 ਪੈਸੇ ਇਹਦੇ ਖਾਤੇ 'ਚ ਹੋਣੇ ਪਾਏ ਗਏ ਆ ਤੇ ਇਹ ਇਥੋਂ ਦੀ بجائے ਮੌੜ ਮੰਡੀ SBI ਬੈਂਕ ਵਿੱਚ ਉੱਥੇ ਇਹ ਨੇ ਆਪਦਾ ਸਮਾਂ ਗੁਜ਼ਾਰਿਆ ਉੱਥੇ ਰਿਹਾ ਇਹ ਉਥੇ ਨੇ ਆਪਦੀ ਪੈਨਸ਼ਨ ਦੀ ਕੰਪਲੇਂਟ ਜਿਹੜੀ ਸੀ ਉਹ ਤੇ ਦਰਖਾਸਤ ਦਿੱਤੀ ਹੈ ਜਿਹੜੀ ਕੱਲ ਬੈਂਕ ਵੱਲੋਂ ਰਸੀਪਟ ਕੀਤੀ ਗਈ ਹੈ ਐਸਬੀਆਈ ਬੈਂਕ ਮਾਉਂਟ ਮੰਡੀ ਵੱਲੋਂ ਇਹਦੀ ਕਹਾਈ ਜ ਕਹਾਣੀ ਜਿਹੜੀ ਬਣਾਈ ਹੋਈ ਹੈ ਉਹ ਝੂਠੀ ਨਿਕਲੀ ਕਾਰਨ ਇਹ ਸੀ ਵੀ ਇਹ ਇਹ ਤੋਂ ਅਸੀਂ ਧੋਹਾਈ ਨਾਲ ਪਰਤਾਲ ਕੀਤੀ ਹੈ ਇਹ ਤੋਂ ਵਿਸ਼ਲੇਸ਼ਣ ਕੀਤੀ ਹੈ ਤਾਂ ਇਹ ਸਿਵਲ ਹਸਪਤਲ ਵੀ ਦਾਖਲ ਹੋਇਆ ਸੀਗਾ ਕੱਲ ਹੀ ਕਿ ਆ ਮੈਨੂੰ ਕਿਸੇ ਨੇ ਜ਼ਹਿਰੀਲਾ ਪਾ ਦਿੱਤਾ ਹੈਗਾ ਜਦੋਂ ਕਿ ਇਸ ਤਰ੍ਹਾਂ ਦੀ ਕਹਾਣੀ ਬਿਲਕੁਲ ਨਹੀਂ ਪਾਈ ਗਈ ਇਹਨੇ ਧੋਹਾਈ ਨਾਲ ਪਰਤਾਲ ਦੌਰਾਨ ਮੰਨਿਆ ਕਿ ਮੈਂ ਕਰੀਬ ਕਰੋੜ ਤੋਂ ਉੱਪਰਲੇ ਜਿਹੜੇ ਪੈਸੇ ਆ ਰਕਮ ਮੈਂ ਜਿਹੜੀ ਹੈਗੀ ਆ 2021 ਤੋਂ ਲੈ ਕੇ ਕੈਸੀਨੋ ਖੇਡ ਰਿਹਾ ਆ ਆਨਲਾਈਨ ਗੇਮ ਜੂਆ ਖੇਡ ਰਿਹਾ ਹੈ ਤੇ ਮੈਂ ਉਹ ਜਿਹੜੀ ਕੈਸੀਨੋ ਦੀ ਗੇਮ ਦੇ ਵਿੱਚ ਪੈਸੇ ਹਾਰ ਗਿਆ ਆਪਣੀ ਕੁਝ ਪੈਨਸ਼ਨ ਦੇ ਗ੍ਰੈਚੂਟੀ ਦੇ ਪੈਸੇ ਵੀ ਹਾਰ ਗਿਆ ਮੈਂ ਉਹ ਪੈਸਿਆਂ ਦੀ ਕਹਾਣੀ ਨੂੰ ਆਪਣੀ ਨੂੰ ਦਬਾਉਣ ਦੀ ਖਾਤਰ ਵੀਕ ਤਾਂ ਮਾਪੇ ਤੋਂ ਪੈਸੇ ਲੈ ਲਵੇ ਦੂਸਰਾ ਜਿਹੜਾ ਹੈਗਾ ਵੀ ਮੈਂ ਕੋਈ ਬੱਚਿਆਂ ਦੀ ਫੀਸ ਵਗੈਰਾ ਸੀਗੀ ਉਹ ਭਰਨੀ ਸੀ ਤੇ ਜਿਹੜੇ ਪੈਸੇ ਮੈਂ ਹਾਰਿਆ ਉਹ ਆਪਦੇ ਪਰਿਵਾਰ ਤੋਂ ਮੈਂ ਹਜਮ ਕਰ ਲਾਂ ਤਾਂ ਕਿ ਪਰਿਵਾਰ ਵਾਲੇ ਮੇਰੇ ਮੈਨੂੰ ਝਕਣਾ ਜਾਂ ਮੇਰੇ ਤੇ ਇਹਨਾਂ ਦਬਾਅ ਨਾ ਬਣਾਉਣ ਕਿ ਤੂੰ ਪੈਸੇ ਕਿੱਥੇ ਉਹ ਕਹਾਣੀ ਨੂੰ ਉਹ ਪੈਸਿਆਂ ਦੀ ਆਪਣੀ ਦਬਾਉਣ ਦੀ ਖਾਤਰ ਇਹਨਾਂ ਝੂਠੀ ਕਹਾਣੀ ਰਚੀ। ਉਹ ਅੰਗਰੇਜ਼ ਕਿ ਨਹੀਂ ਕਰਦੇ ਜੀ ਨਹੀਂ ਕੁਛ ਨਹੀਂ ਕੁਛ ਵੀ ਨਹੀਂ ਮਿਲਿਆ। ਇਸ ਬੰਦੇ ਨਾਲ ਕੋਈ ਨਹੀਂ ਹੋਈ। ਇਹ ਬੰਦਾ ਬਠਿੰਡੇ ਹੁਣਾ ਪਾਇ ਹੀ ਨਹੀਂ ਗਿਆ। ਜਿੱਥੇ ਇਹਨੇ ਰੂਟ ਸਾਨੂੰ ਦੱਸਿਆ ਵੀ ਮੈਂ ਬਠਿੰਡੇ ਤੋਂ ਜਾ ਰਿਹਾ ਸੀ ਤੇ ਕੋਰਸ਼ਵੀਰ ਇਹ ਕੋਰਸ਼ਵੀਰ ਹੁਣਾ ਹੀ ਨਹੀਂ ਪਾਇਆ ਗਿਆ ਤੇ ਨਾ ਹੀ ਬਠਿੰਡੇ ਹੁਣਾ ਪਾਇਆ ਗਿਆ। ਇਹਦੇ ਨਾਲ ਕੋਈ ਬੰਦਾ ਨਹੀਂ ਸੀ ਇਕੱਲਾ ਹੀ ਸੀ। ਨਾਲੇ ਕੋਈ ਨਹੀਂ ਸੀ ਅਸੀਂ ਟੈਕਨੀਕਲ ਤੌਰ ਤੇ ਬੈਂਕ ਤੋਂ ਵੀ ਰਿਕਾਰਡ ਲੈ ਲਿਆ ਮੌੜ ਮੰਡੀ ਬੈਂਕ ਤੋਂ ਵੀ ਰਿਕਾਰਡ ਲੈ ਲਿਆ ਉੱਥੇ ਮੌੜ ਮੰਡੀ ਜਾਣਾ ਪਿਆ ਗਿਆ ਸਾਡੇ ਕੋਲੇ ਟੈਕਨੀਕਲ ਬੇਸਰ ਦੇ ਹੀ ਸੀਡੀਆਰ ਤੇ ਸੀਸੀਟੀਵੀ ਫੁਟੇਜ ਵੀ ਹੈਗੀ ਇਹਦੇ ਵੀ ਮਾਮਲਾ ਦਾ ਬਿੱਟਾ ਚੱਲ ਰਿਹਾ ਹੈ ਕਿਸ ਤਰੀਕੇ ਇਹਦੇ ਖਿਲਾਫੋਂ ਵੱਖਰੀ ਕਾਰਵਾਈ ਝੂਠਾ ਮੁਕੱਦਮਾ ਦਰਜ ਕਰਾਉਣ ਸੰਬੰਧੀ 217 ਬੀਐਨਐਸ ਦੇ ਤਹਿਤ ਇਹਦੇ ਖਿਲਾਫ ਕਾਰਵਾਈ ਅਮਰਚਲੈਂਡੀ ਚੱਲ ਰਹੀ ਹੈ ਹਾਂਜੀ ਇਹ ਬਸ ਉਹੀ ਕਸੀਨੋ ਦੇ ਪੈਸੇ ਹਾਜ਼ਮ ਕਰਨ ਦੀ ਖਾਤਰ ਕਸੀਨੋ ਜੁਆ ਇੱਕ ਵੀ ਨਾਲ ਉਹਦੇ ਤੇ ਐਡਨ ਕਰਦੇ ਹਾਂ ਉਹ ਤਫਤੀਸ਼ ਦੇ ਦੌਰਾਨ ਜਿਹੜਾ ਵੀ ਐਕਟ ਲੱਗੂ ਆ ਜੋ ਵੀ ਸੈਕਸ਼ਨ ਲੱਗਣਗੇ ਆ ਉਹ ਨਾਲ 217 ਪੀ ਐਨ ਐਸ ਦੇ ਨਾਲ ਲਾ ਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਤਾਂ ਕਿ ਇਹ ਇੱਕ ਲੋਕਾਂ ਲਈ ਮੈਸੇਜ ਹੋਏਗਾ ਤਾਂ ਕਿ ਜਿਹੜੇ ਵੀ ਬੰਦੇ ਝੂਠੀ ਗਲਤ ਇਨਫੋਰਮੇਸ਼ਨ ਦੇ ਕੇ ਪੁਲਿਸ ਨੂੰ ਪੁਲਿਸ ਦਾ ਸਮਾਂ ਖਰਾਬ ਕਰਦੇ ਆ ਔਰ ਲੋਕਾਂ ਨੂੰ ਔਰ ਕੱਲ ਸਾਡੀ ਸਾਰੇ ਡਿਸਟ੍ਰਿਕਟ ਦੀ ਪੁਲਿਸ ਜਿਹੜੀ ਹੈਗੀ ਹੈ ਇਸ ਕੰਮ ਲਈ ਸਾਰੇ ਆਫੀਸਰ ਸਾਹਿਬਾਨ ਸਾਰੇ ਇਸ ਕੰਮ ਲਈ ਲੱਗੇ ਰਹੇ ਬਟ ਜੋਈ ਦੀ ਕਹਾਣੀ ਨਿਕਲੀ ਉਹ ਬਿਲਕੁਲ ਝੂਠੀ ਨਿਕਲੀ ਤੇ ਮੈਂ ਹੋਰ ਲੋਕਾਂ ਨੂੰ ਵੀ ਇਹ ਹਸਨੇਹਾ ਦੇਣਾ ਚਾਹੁੰਦਾ ਵੀ ਜਿਹੜਾ ਵੀ ਬੰਦਾ ਝੂਠੀ ਇਫਲਾਹ ਦੇਗਾ ਜਿਹੜਾ ਵੀ ਬੰਦਾ ਪੁਲਿਸ ਨੂੰ ਗੁਮਰਾਹ ਕਰੇਗਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਤ ਲਿਆਂਦੀ ਜਾਵੇਗੀ ਹੈ ਜੀ ਇਹ ਸਾਫ ਦਾ ਫੌਜੀ ਹੈ ਜੀ ਸਾਫ ਦਾ ਫੌਜੀ ਹੈ ਉਹਨੇ 34 ਨੂੰ ਇਹ ਪੈਨਸ਼ਨ ਆਇਆ ਜੇਕਰ ਮੈਨੂੰ ਪਤਾ ਹੈ ਜੀ ਨਹੀਂ ਪਹਿਲਾਂ ਕੋਈ ਪਰਚਾ ਨਹੀਂ ਹੈ ਕਿਹੜਾ ਕਿਸਾਰ ਕਿਤੇ ਡਿਊਟੀ ਕਿਤੇ ਰਹਿ ਰਿਹਾ ਪਿੰਡੇ ਹੈ ਕੋਟਲੀ ਖੁਰਦ ਪਿੰਡ ਆ ਇਹ ਉਧਰ ਬੰਗਲੌਰ ਵਗੈਰਾ ਉਧਰ ਆਊਟ ਆਫ ਸਟੇਟ ਪਹਿਲਾਂ ਨੌਕਰੀ ਕਰਦਾ ਸੀ ਜੀ ਪੂਰੀ ਕਹਾਣੀ ਮੇਰੇ ਦਾ ਪਰਿਵਾਰ ਨੂੰ ਮੈਰੀਡਾ ਸਰ ਨਹੀਂ ਪਰਿਵਾਰ ਨੂੰ ਨਹੀਂ ਪਤਾ ਸੀ ਪਰ ਪਰਿਵਾਰ ਵਾਲੇ ਵੀ ਇਸ ਤੇ ਜਿਹੜਾ ਹੈਗਾ ਇਹ ਇਹਦੇ ਤੇ ਵਿਸ਼ਵਾਸ ਨਹੀਂ ਕਰ ਰਹੇ ਕਿਉਂਕਿ ਇਹਦਾ ਬੰਦੇ ਦਾ ਪਹਿਲਾਂ ਤੋਂ ਹੀ ਜਿਹੜਾ ਰੈਪਿਟੇਸ਼ਨ ਜਿਹੜਾ ਹੋ ਚੰਗਾ ਨਹੀਂ ਹੈ ਮੈਰੀਡਾ ਇਹਦੇ ਇੱਕ ਬੱਚਾ ਹੈਗਾ ਮੁੰਡਾ 18-19 ਸਾਲ ਦਾ ਇੱਕ ਮੁੰਡਾ ਹੈਗਾ ਬਿਲਕੁਲ ਟੋਟਲੀ ਡਰਾਮਾ ਕੀਤਾ ਇਸ ਬੰਦੇ ਨੇ ਟੋਟਲੀ ਡਰਾਮਾ ਦਾਖਲ ਹੋ ਗਿਆ ਵੈਸੇ ਹੀ ਦਾਖਲ ਹੋ ਗਿਆ ਕੋਈ ਇਹਨੂੰ ਕੁਝ ਨਹੀਂ ਹੈਗਾ ਕਿੰਨੇ ਟੈਰਸ ਉਸ ਜੂਆ ਘਰ ਦਾ 2021 ਤੋਂ 2021 ਹਾਂ ਕੈਸੀਨੋ ਖੇਡ ਰਿਹਾ 2021 ਤੋਂ